ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦੇਣ ਦਾ ਐਲਾਨ ਕਰਤਾ ਦਿੱਲੀ ਦੀ ਸੀਐਮਸ਼ਿਪ ਤੋਂ। ਕਹਿੰਦੇ ਕਿ ਵਿਰੋਧੀ ਕਹਿੰਦੇ ਰਹਿੰਦੇ ਸੀ ਅਸਤੀਫਾ ਨਹੀਂ ਦਿੰਦੇ, ਅਸਤੀਫਾ ਨਹੀਂ ਦਿੰਦੇ, ਕਿ ਆਹ ਚੱਕੋ ਅਸਤੀਫਾ ਬਾਈ, ਮੈਂ ਦੋ ਦਿਨਾਂ 'ਚ ਅਸਤੀਫਾ ਦੇ ਰਿਹਾ।
ਜੀ
ਵਿਰੋਧੀ ਕਹਿ ਰਹੇ ਕਿ ਡਰਾਮਾ ਇਹ ਕੁਛ ਨਹੀਂ ਹੈ, ਅੱਗੇ ਜਾ ਕੇ ਚੋਣਾਂ ਨੇ, ਲੋਕਾਂ ਦੀ ਹਮਦਰਦੀ ਲੈਣਾ ਚਾਹੁੰਦੇ ਨੇ। ਸੋ ਤੁਸੀਂ ਕਿਵੇਂ ਵੇਖ ਰਹੇ ਹੋ ਇਸ ਗੱਲਬਾਤ ਨੂੰ ਜੀ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਇਹ ਅਸਤੀਫਾ ਦੇਣਾ ਇੱਕ ਚੰਗੀ, ਕਹਿ ਸਕਦੇ ਹਾਂ ਕਿ ਚੋਣਾਂ ਦੀ ਸ਼ੁਰੂਆਤ, ਜਿਵੇਂ ਤੁਸੀਂ ਕਹਿ ਰਹੇ ਹੋ, ਇੱਕ ਚੰਗੀ ਸ਼ੁਰੂਆਤ ਹੋਈ ਹੈ। ਔਰ ਜੇਕਰ ਵਿਰੋਧੀ ਧਿਰਾਂ ਨੂੰ ਇਹ ਲੱਗਦਾ ਹੈ ਕਿ ਇਹ ਸ਼ੋਸ਼ੇਬਾਜ਼ੀ ਹੈ ਜਾਂ ਇੱਦਾਂ ਦੀ ਕੋਈ ਗੱਲ ਹੈ, ਤਾਂ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਇਹ ਚੋਣ ਨਹੀਂ ਸੀ ਕਰਨੀ ਚਾਹੀਦੀ। ਔਰ ਬੀਜੇਪੀ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਪਿੱਛੇ, ਔਰ ਹੁਣ ਤਾਂ ਇਹ ਇਹ ਗੱਲ ਸੁਪਰੀਮ ਕੋਰਟ ਨੇ ਵੀ ਸਪਸ਼ਟ ਕੀਤੀ ਹੈ ਕਿ ਚਾਹੇ ਈਡੀ ਹੋਵੇ ਚਾਹੇ ਸੀਬੀਆਈ ਹੋਵੇ, ਦੋਵੇਂ ਹੀ ਕੇਂਦਰ ਸਰਕਾਰ ਦੇ ਹੱਥਾਂ 'ਚ ਖੇਲਦੇ ਆ। ਸੋ ਇਸ ਇਸ ਤੋਂ ਹੀ ਸਪਸ਼ਟ ਹੈ ਕਿ ਜੇਕਰ ਬੀਜੇਪੀ ਨੂੰ ਇਹ ਲੱਗਦਾ ਹੈ ਕਿ ਇਹ ਇੱਕ ਸ਼ੋਸ਼ੇਬਾਜ਼ੀ ਹੋਈ ਹੈ, ਔਰ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਇਹ ਮੌਕਾ ਨਹੀਂ ਸੀ ਦੇਣਾ ਚਾਹੀਦਾ ਸ਼ੋਸ਼ੇਬਾਜ਼ੀ ਦਾ, ਔਰ ਜਿਵੇਂ ਚੱਲ ਰਿਹਾ ਸੀ ਉਵੇਂ ਚੱਲਣ ਦੇਣਾ ਚਾਹੀਦਾ ਸੀਗਾ। ਸੋ ਇਸ ਕਰਕੇ ਇੱਕ ਆਪਾਂ ਕਹਿ ਕਹਿ ਸਕਦੇ ਹਾਂ ਕਿ ਨਹਿਲੇ ਦੇ ਉੱਤੇ ਦਹਿਲਾ ਕੇਜਰੀਵਾਲ ਨੇ ਅਸਤੀਫਾ ਦੇ ਕੇ ਮਾਰਿਆ ਹੈ। ਔਰ ਬੇਸ਼ੱਕ ਬੀਜੇਪੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕੇਜਰੀਵਾਲ ਨੂੰ ਭ੍ਰਿਸ਼ਟਾਚਾਰੀ ਘੋਸ਼ਿਤ ਕੀਤਾ ਜਾਵੇ, ਉਹਨਾਂ ਨੂੰ ਲੋਕਾਂ ਦੇ ਵਿੱਚ ਇਹ ਦੱਸਿਆ ਜਾਵੇ ਕਿ ਇਹਨਾਂ ਨੇ ਬਹੁਤ ਵੱਡੇ ਕੋਈ ਗੁਨਾਹ ਕਰਤੇ ਨੇ, ਬਹੁਤ ਵੱਡਾ ਕੋਈ ਘਪਲਾ ਕੀਤਾ ਹੈ। ਸੋ ਉਸ ਤੋਂ ਮੈਨੂੰ ਇਹ ਲੱਗਦਾ ਹੈ ਕਿ ਕੇਜਰੀਵਾਲ ਨੇ ਆਪਣਾ ਬਿਲਕੁਲ ਦਾਅ ਚੱਲਿਆ ਹੈ ਇੱਕ ਨਵਾਂ ਨਵੀਂ ਤਰ੍ਹਾਂ ਦਾ, ਔਰ ਅਸਤੀਫਾ ਦੇ ਕੇ ਹੁਣ ਇਸ ਵੇਲੇ ਬੀਜੇਪੀ ਜਿਹੜੀ ਹੈਗੀ ਹੈ ਬੈਕਫੁੱਟ ਤੇ ਚਲੀ ਗਈ ਹੈ। ਸੋ ਉਹਦੀਆਂ ਜਿਹੜੀਆਂ ਸ਼ੜਯੰਤਰ ਸੀਗੇ, ਚਾਲਾਂ ਸੀਗੀਆਂ, ਉਹ ਕਿਤੇ ਕੰਮ ਕਰਦੀਆਂ ਨਜ਼ਰ ਨਹੀਂ ਆ ਰਹੀਆਂ, ਸਗੋਂ ਆਮ ਆਦਮੀ ਪਾਰਟੀ ਦਾ ਜਿਹੜਾ ਹੱਥ ਹੈ ਉਹ ਉੱਪਰ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਚੋਣਾਂ ਬਹੁਤ ਨੇੜੇ ਨੇ। ਔਰ ਚੋਣਾਂ ਨੇੜੇ ਹੋਣ ਕਰਕੇ ਜੇਕਰ ਇਹ ਚੋਣਾਂ ਅਹ ਸਮੇਂ ਸਿਰ ਵੀ ਹੁੰਦੀਆਂ ਨੇ, ਮੰਨ ਲਓ ਫਰਵਰੀ ਦੇ ਵਿੱਚ ਵੀ ਹੁੰਦੀਆਂ ਨੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਉਂਕਿ ਹੁਣ ਸਮਾਂ ਬਹੁਤ ਘੱਟ ਹੈ, ਸੋ ਇਹਦਾ ਫਾਇਦਾ ਜ਼ਰੂਰ ਇਸ ਅਸਤੀਫੇ ਦਾ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ ਕੇਜਰੀਵਾਲ ਤੇ ਉਹਨਾਂ ਦੇ ਸਾਥੀਆਂ ਨੂੰ ਹੋਏਗਾ, ਔਰ ਆਪਣੀ ਗੱਲ ਰੱਖਣ ਦੇ ਵਿੱਚ ਲੋਕਾਂ ਦੇ ਵਿੱਚ ਜਾ ਸਕਦੇ ਨੇ, ਔਰ ਲੋਕਾਂ ਦੀ ਜੋ ਹਮਦਰਦੀ ਹੈ ਔਰ ਜੋ ਉਹ ਲੰਬਾ ਸਮਾਂ ਜੇਲ੍ਹ ਕੱਟ ਕੇ ਆਏ ਨੇ ਜਾਂ ਉਹਨਾਂ ਦੇ ਸਾਥੀ ਜੇਲ੍ਹ ਕੱਟ ਕੇ ਆਏ ਨੇ, ਉਹਦਾ ਫਾਇਦਾ ਉਹਨਾਂ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮਿਲ ਸਕਦਾ ਹੈ। ਸੋ ਇਸ ਗੱਲ ਦਾ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਫਾਇਦਾ ਹੋਏਗਾ ਇਸ ਅਸਤੀਫੇ ਦਾ, ਔਰ ਬੀਜੇਪੀ ਦਾ ਜੋ ਦਾਅ ਪੇਚ ਸੀਗਾ ਉਹ ਇੱਥੇ ਢਿੱਲਾ ਪੈਂਦਾ ਨਜ਼ਰ ਆ ਰਿਹਾ। ਸੋ ਇਸ ਕਰਕੇ ਬੀਜੇਪੀ ਨੂੰ ਹੁਣ ਕੋਈ ਹੋਰ ਹੋ ਸਕਦਾ ਕਿ ਹੋਰ ਕੋਈ ਨਵਾਂ ਚਾਲ ਚੱਲੇ, ਪਰ ਫਿਲਹਾਲ ਉਹਦੀ ਜਿਹੜੀ ਚਾਲ ਸੀਗੀ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਜੇਲ੍ਹ 'ਚ ਪਾਇਆ ਜਾਵੇ ਔਰ ਪਾਰਟੀ ਨੂੰ ਕੋਸ਼ਿਸ਼ ਕੀਤੀ ਜਾਏ ਕਿ ਤੋੜਿਆ ਜਾਏ ਔਰ ਇਦਾਂ ਦਾ ਕੋਈ ਸੰਵਿਧਾਨਿਕ ਸੰਕਟ ਖੜਾ ਕਰਕੇ ਉਹਨਾਂ ਨੂੰ ਡਿਮੋਰਲਾਈਜ਼ ਕੀਤਾ ਜਾਏ। ਔਰ ਹੁਣ ਮੈਨੂੰ ਲੱਗਦਾ ਹੈ ਕਿ ਇਸ ਤੋਂ ਨਾ ਤਾਂ ਪਾਰਟੀ ਡਿਮੋਰਲਾਈਜ਼ ਹੋਈ ਹੈ, ਨਾ ਪਾਰਟੀ ਟੁੱਟੀ ਹੈ, ਨਾ ਹੀ ਆਪਾਂ ਨੂੰ ਪਤਾ ਹੈ ਕਿ ਕੋਈ ਇਸ ਤਰ੍ਹਾਂ ਦਾ ਸੰਵਿਧਾਨਿਕ ਸੰਕਟ ਆਇਆ ਕਿ ਜਿਨ੍ਹਾਂ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਹੋਵੇ। ਹਾਂ, ਪਰ ਇਹ ਇੱਕ ਰਾਜਨੀਤਿਕ ਚਾਲ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਦਾਅ ਪੇਚ ਜ਼ਰੂਰ ਕੇਜਰੀਵਾਲ ਨੇ ਮੌਕੇ ਤੇ ਖੇਡਿਆ ਹੈ ਔਰ ਉਸ ਦਾਅ ਪੇਚ ਦਾ ਜ਼ਰੂਰ ਫਾਇਦਾ ਕੇਜਰੀਵਾਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ। ਭੰਗੂ ਸਾਹਿਬ।
ਜੀ, ਆਪੋਜੀਸ਼ਨ ਕਹਿੰਦੀ ਹੈ ਡਾਕਟਰ ਸਾਹਿਬ ਕਿ ਹਰਿਆਣਾ ਦੇ ਵਿੱਚ ਚੋਣ ਹੈ, ਬੀਜੇਪੀ ਨੇ ਇਸ ਕਰਕੇ ਸਪੋਰਟ ਕੀਤੀ ਹੈ, ਬਾਹਰ ਕਢਵਾਏ ਨੇ ਕਿ ਹਰਿਆਣਾ ਦੇ ਵਿੱਚ ਪ੍ਰਚਾਰ ਕਰਨ, ਕਾਂਗਰਸ ਦੀ ਵੋਟ ਤੋੜ ਸਕਣ, ਅਸੀਂ ਮੁੜ ਸੱਤਾ ਦੇ ਵਿੱਚ ਆ ਜਾਈਏ ਹਰਿਆਣਾ 'ਚ, ਕਿ ਹਰਿਆਣਾ ਦੇ ਵਿੱਚ ਵੋਟ ਬੈਂਕ ਨੂੰ ਡੈਂਟ ਪਾ ਸਕਣ। ਕੀ ਇਦਾਂ ਗੱਲ ਹੈ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਹਰਿਆਣੇ ਦੀ ਪੋਜੀਸ਼ਨ ਇਸ ਵੇਲੇ ਬਿਲਕੁਲ ਵੱਖਰੀ ਤਰ੍ਹਾਂ ਦੀ ਬਣੀ ਹੋਈ ਹੈ ਔਰ ਜਿੱਥੋਂ ਤੱਕ ਕਾਂਗਰਸ ਔਰ ਬੀਜੇਪੀ ਜਾਂ ਬਾਕੀ ਹਰਿਆਣੇ ਦੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਰੀਜਨਲ ਪਾਰਟੀਆਂ ਨੇ, ਉਹਨਾਂ ਦਾ ਸੰਬੰਧ ਹੈ, ਤਾਂ ਕਿਉਂਕਿ ਤੀਸਰੀ ਵਾਰ ਬੀਜੇਪੀ ਚੋਣ ਲੜ ਰਹੀ ਹੈ ਐਜ਼ ਏ ਹੁਣ ਆਪਾਂ ਕਹਿ ਸਕਦੇ ਹਾਂ ਕਿ ਸੱਤਾ ਵਿੱਚ ਆਉਣ ਦੇ ਲਈ, ਤਾਂ ਕਾਫੀ ਇੱਕ ਵਿਰੋਧ ਤੁਸੀਂ ਦੇਖੋਗੇ ਕਿ ਬੀਜੇਪੀ ਦਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਔਰ ਲੋਕ ਜਿਹੜੇ ਨੇ ਉਹ ਨਿਰਾਸ਼ ਹੁੰਦੇ ਨਜ਼ਰ ਆ ਰਹੇ ਸੀਗੇ। ਔਰ ਇਹਦਾ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਸੀਟਾਂ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇਹ ਇੱਕ ਗੱਲ ਚੱਲੀ ਸੀ ਕਿ ਪੰਜ ਸੀਟਾਂ ਉਹਨਾਂ ਨੂੰ ਮਿਲ ਰਹੀਆਂ ਸੀਗੀਆਂ, ਤਾਂ ਇਹਦਾ ਫਾਇਦਾ ਹਰਿਆਣੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੋਈ ਬੀਜੇਪੀ ਨੂੰ ਬਹੁਤਾ ਫਾਇਦਾ ਹੋਣ ਦੀਆਂ ਸੰਭਾਵਨਾਵਾਂ, ਕਿਉਂਕਿ ਲੋਕਾਂ ਦੀ ਜਿਹੜੀ ਨਿਰਾਸ਼ਾ ਹੈ ਬੀਜੇਪੀ ਪ੍ਰਤੀ ਹਰਿਆਣੇ ਦੇ ਵਿੱਚ, ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਦਸ ਸਾਲਾਂ ਦਾ ਜੋ ਉਹਨਾਂ ਦੀ ਸੱਤਾ ਰਹੀ ਹੈ, ਤਾਂ ਕਾਫੀ ਲੋਕ ਜਿਹੜੇ ਨੇ ਉਹ ਜਦੋਂ ਤੁਸੀਂ ਹਰਿਆਣੇ ਦੇ ਲੋਕਾਂ ਨੂੰ ਪੁੱਛੋਗੇ ਉਹ ਉਹ ਕਾਫੀ ਨਿਰਾਸ਼ ਨਜ਼ਰ ਆ ਰਹੇ ਸੀਗੇ। ਔਰ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਵੇਗਾ, ਈਵਨ ਪਿਛਲੇ ਵਾਰੀ ਵੀ ਤੁਸੀਂ ਦੇਖੋ ਕਿ ਜਦੋਂ ਚੋਣਾਂ ਹੋਈਆਂ ਸੀਗੀਆਂ ਤਾਂ ਉਹਨਾਂ ਨੂੰ ਜੇਜੇਪੀ ਦੀ ਪਾਰਟੀ ਜੋ ਹੈ ਉਹਦੇ ਨਾਲ ਸਮਝੌਤਾ ਕਰਕੇ ਸੱਤਾ 'ਚ ਆਉਣਾ ਪਿਆ ਸੀ। ਉਹ ਸਿੱਧੇ ਤੌਰ ਤੇ ਆਪਣੀਆਂ ਵੋਟ ਜਿਹੜੀਆਂ ਹੈਗੀ ਹੈ ਵੋਟਾਂ ਜਿੱਤ ਕੇ ਜਾਂ ਸੀਟਾਂ ਜਿੱਤ ਕੇ ਉਹ ਸੱਤਾ ਵਿੱਚ ਨਹੀਂ ਸੀ ਆ ਸਕੀ ਉਸ ਵੇਲੇ ਵੀ। ਸੋ ਇਸ ਕਰਕੇ ਹੁਣ ਜਿਹੜਾ ਮੈਨੂੰ ਇਹ ਲੱਗਦਾ ਹੈ ਕਿ ਉਹ ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਇਹਦਾ ਫਾਇਦਾ ਜ਼ਰੂਰ ਕਿਤੇ ਨਾ ਕਿਤੇ ਹਰਿਆਣੇ ਦੇ ਵਿੱਚ ਜਿਹੜੀਆਂ ਹੁਣ ਉਹਨਾਂ ਨੂੰ ਪੰਜ ਸੀਟਾਂ ਮਿਲਣ ਜਾ ਰਹੀਆਂ ਸੀਗੀਆਂ, ਇਹਦਾ ਜ਼ਿਆਦਾ ਫਾਇਦਾ ਮਿਲਣ ਦੀਆਂ ਸੰਭਾਵਨਾਵਾਂ ਨੇ। ਇਸ ਕਰਕੇ ਇਹਦਾ ਨੁਕਸਾਨ ਕਾਂਗਰਸ ਨੂੰ ਮੈਨੂੰ ਲੱਗਦਾ ਹੈ ਕਿ ਉਹ ਵੀ ਹੋ ਸਕਦਾ ਹੈ ਔਰ ਬੀਜੇਪੀ ਨੂੰ ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਕਾਫੀ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਵੀ ਹੋ ਸਕਦੀਆਂ ਨੇ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ ਅਰਵਿੰਦ ਕੇਜਰੀਵਾਲ ਬਾਹਰ ਆਏ ਨੇ ਤੇ ਪੰਜਾਬ ਦੀ ਸਿਆਸਤ ਤੇ ਕੋਈ ਪ੍ਰਭਾਵ ਪਊਗਾ?
ਜੀ ਬਿਲਕੁਲ ਬਿਲਕੁਲ ਜ਼ਰੂਰ ਪਏਗਾ। ਔਰ ਉਹਦੇ ਨਾਲ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਮ ਲੋਕਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਇੱਕ ਸੱਤਾ ਜਿਹੜੀ ਹੁੰਦੀ ਹੈ ਨਾ, ਜਦੋਂ ਤੁਹਾਡਾ ਕੋਈ ਲੀਡਰ, ਵੱਡਾ ਲੀਡਰ ਨਹੀਂ ਹੁੰਦਾ ਸਿਰ ਤੇ, ਤਾਂ ਉਹਦੇ ਨਾਲ ਪਾਰਟੀ ਦੇ ਵਿੱਚ ਇੱਕ ਉਦਾਸੀ ਜ਼ਰੂਰ ਛਾਈ ਹੁੰਦੀ ਹੈ। ਤਾਂ ਇਹਦੇ ਨਾਲ ਇੱਕ ਪਾਰਟੀ ਦੇ ਜਿਹੜੇ ਵਰਕਰ ਨੇ, ਆਮ ਲੀਡਰ ਨੇ, ਔਰ ਉਹਨਾਂ ਨੂੰ ਉਤਸ਼ਾਹ ਮਿਲੇਗਾ, ਉਹਨਾਂ ਨੂੰ ਕੋਈ ਨਵੇਂ ਜਿਹੜਾ ਹੈਗਾ ਕੰਮ ਕਰਨ ਦੀ ਪ੍ਰੇਰਨਾ ਮਿਲੇਗੀ। ਔਰ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਦੇ, ਪੰਜਾਬ ਦੀ ਜਿਹੜੀ ਕੈਬਨਿਟ ਹੈ ਉਹਦੇ ਵਿੱਚ ਵੀ ਬਦਲਾਅ ਹੋ ਸਕਣ। ਸੋ ਇਦਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀਆਂ ਨੇ ਪੰਜਾਬ ਦੇ ਵਿੱਚ। ਭੰਗੂ ਸਾਹਿਬ।
ਦੂਜੇ ਪਾਸੇ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਇਲੈਕਸ਼ਨ ਸਟੰਟ ਕੀਤਾ ਕੇਜਰੀਵਾਲ ਸਾਹਿਬ ਨੇ, ਤੇ ਕੇਜਰੀਵਾਲ ਸਾਹਿਬ ਕਹਿੰਦੇ ਕਿ ਇਲੈਕਸ਼ਨ ਸਟੰਟ ਨਹੀਂ, ਜੇਕਰ ਮੈਂ ਪਹਿਲਾਂ ਅਸਤੀਫਾ ਦਿੰਦਾ ਤਾਂ ਸਾਡੀ ਸਰਕਾਰ ਬੀਜੇਪੀ ਨੇ ਤੋੜ ਦੇਣੀ ਸੀ, ਜਿਵੇਂ ਬੀਜੇਪੀ ਹੋਰ ਸਟੇਟਾਂ ਦੇ ਵਿੱਚ ਸਾਰਾ ਕੁਛ ਕਰਦੀ ਹੈ। ਡਾਕਟਰ ਸਾਹਿਬ, ਕੀ ਸਰਕਾਰ ਟੁੱਟ ਜਾਣੀ ਸੀ ਆਮ ਆਦਮੀ ਪਾਰਟੀ ਦੀ?
ਬਿਲਕੁਲ, ਮੈਂ ਮੈਂ ਇਹੀ ਮੈਂ ਮੈਂ ਇਹੀ ਇਹੀ ਬੀਜੇਪੀ ਵਾਲਿਆਂ ਨੂੰ ਉਹਨਾਂ ਦੇ ਬਾਰੇ ਕਹਿਣਾ ਚਾਹਣਾ ਕਿ ਜੇ ਉਹਨਾਂ ਨੂੰ ਲੱਗਦਾ ਸੀਗਾ ਕਿ ਇਲੈਕਸ਼ਨ ਸਟੰਟ ਹੋ ਸਕਦਾ ਹੈ, ਜੇ ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਇਲੈਕਸ਼ਨ ਕਿਉਂਕਿ ਬਿਲਕੁਲ ਨੇੜੇ ਆ ਚੁੱਕੀ ਹੈ, ਬਿਲਕੁਲ ਕੁਝ ਮਹੀਨੇ ਹੀ ਬਾਕੀ ਨੇ, ਤਾਂ ਇਸ ਵੇਲੇ ਜਿਹੜਾ ਉਹਨਾਂ ਨੇ ਟਾਈਮ ਚੁਣਿਆ, ਟਾਈਮਿੰਗ ਚੁਣੀ ਹੈ ਕੇਜਰੀਵਾਲ ਔਰ ਉਹਨਾਂ ਦੇ ਸਾਥੀਆਂ ਨੂੰ ਤਿਹਾੜ ਜੇਲ੍ਹ 'ਚ ਪਾਉਣ ਦੀ ਜਾਂ ਈਡੀ ਦੇ ਰਾਹੀਂ ਜਾਂ ਸੀਬੀਆਈ ਦੇ ਰਾਹੀਂ ਕੇਸ ਬਣਾਉਣ ਦੀ, ਤਾਂ ਇਹ ਟਾਈਮ ਨਹੀਂ ਸੀ ਚੁਣਨਾ ਚਾਹੀਦਾ, ਉਹਨਾਂ ਨੂੰ ਕੋਈ ਹੋਰ ਟਾਈਮ ਚੁਣ ਲੈਣਾ ਚਾਹੀਦਾ ਸੀਗਾ। ਸੋ ਇਸ ਕਰਕੇ ਕਿਉਂਕਿ ਜੇਕਰ ਇਹ ਪੋਲਿਟਿਕਸ ਦੀ ਗੱਲ ਹੈ ਤਾਂ ਕੋਈ ਵੀ ਪਾਰਟੀ ਹੈ, ਜੇ ਦੂਜੀ ਧਿਰ ਹੈ, ਜੇ ਵਿਰੋਧੀ ਧਿਰ ਹੈ, ਚਾਹੇ ਉਹ ਸੱਤਾ ਧਿਰ ਹੈ, ਉਹ ਪੋਲਿਟਿਕਸ ਹੀ ਕਰੇਗੀ, ਉਹਦਾ ਆਪਣਾ ਫਾਇਦਾ ਦੇਖੇਗੀ। ਸੋ ਇਸ ਕਰਕੇ ਅੱਜ ਜਿਹੜੀ ਬੀਜੇਪੀ ਇਹ ਗੱਲ ਕਰ ਰਹੀ ਹੈ ਜਾਂ ਵਿਰੋਧੀ ਪਾਰਟੀ ਇਹ ਗੱਲ ਕਰ ਰਹੀਆਂ ਨੇ ਕਿ ਇਹ ਸਾਰਾ ਕੁਝ ਸਟੰਟਬਾਜ਼ੀ ਹੈ, ਤਾਂ ਇਹਨਾਂ ਨੇ ਸਟੰਟਬਾਜ਼ੀ ਦਾ ਮੌਕਾ ਉਹਨਾਂ ਨੂੰ ਦਿੱਤਾ ਹੈ ਨਾ। ਇਸ ਕਰਕੇ ਸਟੰਟਬਾਜ਼ੀ ਦਾ ਜੇ ਉਹਨਾਂ ਨੂੰ ਲੱਗਦਾ ਸੀ ਕਿ ਸਟੰਟ ਹੋ ਸਕਦਾ ਹੈ ਤਾਂ ਮੌਕਾ ਨਹੀਂ ਸੀ ਦੇਣਾ ਚਾਹੀਦਾ। ਸੋ ਜਿਵੇਂ ਹੈ ਪਹਿਲਾਂ ਚੱਲੀ ਜਾਣਾ ਚਾਹੀਦਾ ਸੀਗਾ। ਸੋ ਇੱਕ ਪਾਸੇ ਤਾਂ ਬੀਜੇਪੀ ਕਹਿੰਦੀ ਹੈ ਕਿ ਅਸੀਂ ਸਟੰਟਬਾਜ਼ੀ, ਇਦਾਂ ਦੀਆਂ ਚੀਜ਼ਾਂ ਸਟੰਟਬਾਜ਼ੀ ਨੇ, ਔਰ ਦੂਜੇ ਪਾਸੇ ਇੱਕ ਵੱਡਾ ਉਹਨਾਂ ਦੇ ਉੱਤੇ ਆਰੋਪ ਲਾ ਕੇ, ਔਰ ਜਿਵੇਂ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਦੇ ਉੱਤੇ ਜਿਹੜਾ ਹੈਗਾ ਈਡੀ ਔਰ ਸੀਬੀਆਈ ਦੇ ਉੱਤੇ ਦਾ ਦੋਸ਼ ਲੱਗਦੇ ਨੇ ਤੋਤੇ ਦਾ, ਔਰ ਇਹ ਉਸ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਸੋ ਇਹਦਾ ਮਤਲਬ ਇਹੀ ਹੈ ਕਿ ਬੀਜੇਪੀ ਨੂੰ ਜੇਕਰ ਇਹ ਲੱਗਦਾ ਸੀਗਾ ਕਿ ਇਦਾਂ ਦੀ ਦਾਅ ਪੇਚ ਖੇਡਿਆ ਜਾ ਸਕਦਾ, ਤਾਂ ਪਹਿਲਾਂ ਹੀ ਉਹਨਾਂ ਨੂੰ ਇਹ ਟਾਈਮਿੰਗ ਜਿਹੜਾ ਸੀਗਾ ਨਹੀਂ ਚੁਣਨਾ ਚਾਹੀਦਾ ਸੀਗਾ। ਸੋ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਸੀਗਾ ਭੰਗੂ ਸਾਹਿਬ।
ਜੀ ਬਿਲਕੁਲ। ਤੇ ਦਿੱਲੀ ਦੇ ਵਿੱਚ ਡਾਕਟਰ ਸਾਹਿਬ ਹੁਣ ਸੀ ਐਮ ਅਗਲਾ ਕੌਣ ਹੋ ਸਕਦਾ, ਕੋਈ ਨਾਮ ਆਇਆ ਸੁਜੈਸ਼ਨ ਦੇ ਵਿੱਚ?
ਦੇਖੋ, ਇਹਦੇ ਵਿੱਚ ਸੀਨੀਅਰਟੀ ਦੇ ਮੁਤਾਬਕ ਹੀ ਹੋਏਗਾ, ਕਿਉਂਕਿ ਜਿਵੇਂ ਕੇਜਰੀਵਾਲ ਨੇ ਕਿਹਾ ਹੈ ਕਿ ਵਿਧਾਇਕਾਂ ਦੀ ਮੀਟਿੰਗ ਹੋਏਗੀ ਔਰ ਉਹਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈਗਾ ਚੁਣਿਆ ਜਾਏਗਾ। ਸੋ ਸੀਨੀਅਰਟੀ ਵਾਈਜ਼ ਜਿਹੜਾ ਉਸ ਵੇਲੇ ਲੱਗੇਗਾ ਔਰ ਜੋ ਪਾਰਟੀ ਨੂੰ ਲੱਗਦਾ ਹੈ ਕਿ ਇਹ ਸੰਭਾਲ ਸਕਦੇ ਨੇ ਔਰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਕਿ ਜ਼ਿੰਮੇਵਾਰ ਵਿਅਕਤੀ ਹੋਣਗੇ, ਤਾਂ ਜ਼ਰੂਰ ਉਹਨਾਂ ਨੂੰ ਅੱਗੇ ਕੀਤਾ ਜਾਏਗਾ। ਸੋ ਉਹਦੇ ਵਿੱਚ ਸੀਨੀਅਰਟੀ ਦੇ ਵਿੱਚੋਂ ਤੁਸੀਂ ਦੇਖੋ ਵੀ ਸੀਨੀਅਰ ਜਿਹੜੀ ਲੀਡਰਸ਼ਿਪ ਹੈ ਔਰ ਜਿਹੜੇ ਵਿਧਾਇਕ ਨੇ, ਵਿਧਾਇਕਾਂ ਦੇ ਵਿੱਚੋਂ ਸੀਨੀਅਰ ਲੋਕ ਜਿਹੜੇ ਨੇ ਉਹਨਾਂ ਦੇ ਵਿੱਚੋਂ ਹੀ ਸੰਭਾਵਨਾਵਾਂ ਹੈਗੀਆਂ ਨੇ ਕਿ ਉਹਨਾਂ ਨੂੰ ਬਣਾਇਆ ਜਾਏਗਾ। ਜੀ ਭੰਗੂ ਸਾਹਿਬ।
ਜੀ, ਕੇਜਰੀਵਾਲ ਦੇ ਧਰਮ ਪਤਨੀ ਜੀ ਵੀ ਹੋ ਸਕਦੇ ਨੇ, ਸੁਨੀਤਾ ਕੇਜਰੀਵਾਲ ਜੀ।
ਦੇਖੋ, ਮੈਨੂੰ ਇਹ ਬਹੁਤ ਘੱਟ ਚਾਂਸ ਲੱਗਦੇ ਨੇ, ਹਾਲਾਂਕਿ ਰਿਊਮਰਸ ਬਹੁਤ ਨੇ, ਅਫਵਾਹਾਂ ਬਹੁਤ ਇਦਾਂ ਦੀਆਂ ਫੈਲੀਆਂ ਹੋਈਆਂ ਨੇ, ਪਰ ਕਿਉਂਕਿ ਵਿਧਾਇਕਾਂ ਦੇ ਵਿੱਚੋਂ ਹੀ ਚੁਣਿਆ ਜਾਏਗਾ, ਇਸ ਕਰਕੇ ਵਿਧਾਇਕਾਂ ਦੇ ਵਿੱਚੋਂ ਹੀ ਜਿਹੜਾ ਹੈਗਾ, ਕਿਉਂਕਿ ਉਹ ਵਿਧਾਇਕ ਨਹੀਂ ਹੈਗੇ ਇਸ ਇਸ ਕਰਕੇ ਉਹਨਾਂ ਦੀਆਂ ਬਹੁਤ ਘੱਟ ਸੰਭਾਵਨਾਵਾਂ ਨੇ ਭੰਗੂ ਸਾਹਿਬ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਲਈ ਸਮਾਂ ਕੱਢਿਆ, ਧੰਨਵਾਦ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ thank you doctor Sahib.